ਪ੍ਰਬੰਧ ਨਹੀਂ ਕਰ ਸਕੀਆਂ। ਮੈਂ ਕਈ ਗ੍ਰੰਥੀ ਸਿੰਘ ਵਿਚਾਰੇ ਧੱਕੇ ਖਾਂਦੇ ਦੇਖੇ ਆ, ਕਦੇ ਕਿਸੇ ਦਫ਼ਤਰ ਤੇ ਜਾਂਦੇ, ਜੀ ਸਾਡੇ ਇੱਕ ਬੱਚੇ ਦੀ ਫੀਸ ਮਾਫ ਕਰਾ ਦਿਓ। ਉਹ ਕਹਿੰਦੇ ਜੀ ਜਾਓ ਅੰਮ੍ਰਿਤਸਰ, ਉੱਥੇ ਲਿਖਾਓ, ਉੱਥੇ ਕੋਈ ਨੇੜੇ ਨਹੀਂ ਲੱਗਣ ਦਿੰਦਾ। ਰੋਂਦੇ ਨੇ ਮੇਰੇ ਕੋਲ, ਦੱਸਦੇ ਨੇ ਵੀ ਆਹ ਹਾਲਾਤ ਆ ਸਾਡੇ। ਤੇ ਤੁਸੀਂ ਕ੍ਰਿਸਚਨਾਂ ਦੇ ਸਕੂਲਾਂ 'ਚ ਜਾ ਕੇ ਦੇਖੋ, ਅਠਾਰਾਂ ਪਰਸੈਂਟ ਕੋਟਾ ਸਪੈਸ਼ਲ ਰੱਖਿਆ ਵਾ ਉਹਨਾਂ ਨੇ, ਜਿਹੜੇ ਈਸਾਈ ਬੱਚੇ ਨੇ, ਜਿਹੜੇ ਈਸਾਈ ਬਣ ਰਹੇ ਨੇ, ਉਹਨਾਂ ਦੀ ਪੜ੍ਹਾਈ ਫ੍ਰੀ, ਅਠਾਰਾਂ ਪਰਸੈਂਟ ਕੋਟਾ ਉਹਨਾਂ ਦਾ। ਹਾਲਾਤ ਕਿਹੋ ਜਿਹੇ ਨੇ? ਤੇ ਜਿਹੜਾ ਗ੍ਰੰਥੀ ਸਿੰਘ ਹੁੰਦਾ ਵਿਚਾਰਾ, ਜਿਹੜਾ ਬਾਣੀ ਪੜ੍ਹਦਾ, ਅੱਜ ਜਿਹੜਾ ਵੀ ਆਉਂਦਾ ਉਹਦੇ ਤੇ ਆਪਣਾ ਰੋਹਬ ਚਲਾਉਂਦਾ। ਪ੍ਰਧਾਨ ਤਾਂ ਉਹਨੂੰ ਗਾਲਾਂ ਕੱਢ ਕੇ ਜਾਂਦਾ ਹੈ। ਆਵੇ ਪ੍ਰਧਾਨ ਇਹ ਭਾਲਦਾ ਵੀ ਜਦੋਂ ਮੈਂ ਆਵਾਂ ਤੇ ਗ੍ਰੰਥੀ ਸਿੰਘ ਨੇ ਮੇਰੇ ਵਾਸਤੇ ਚਾਹ ਬਣਾਈ ਹੋਵੇ ਪਹਿਲਾਂ। ਤੈਨੂੰ ਪਤਾ ਨਹੀਂ ਮੈਂ ਆਉਣਾ, ਤੂੰ ਚਾਹ ਬਣਾ ਕੇ ਰੱਖਦਾ ਮੇਰੇ ਵਾਸਤੇ। ਪਹਿਲਾਂ ਉਹ ਨਿਤਨੇਮ ਕਰੇ, ਅੰਮ੍ਰਿਤ ਵੇਲੇ ਉੱਠੇ, ਫਿਰ ਪ੍ਰਧਾਨ ਨੂੰ ਚਾਹ ਬਣਾਵੇ, ਫਿਰ ਮੁੜ ਕੇ ਉਹ ਗ੍ਰੰਥੀ ਸਿੰਘ ਵਿਚਾਰਾ ਕਿੱਥੇ ਜਾਂਦਾ? ਘਰ ਘਰ ਘੁੰਮਦਾ ਵੀ ਡਾਲੀ ਦੇ ਦਿਓ ਜੀ, ਡਾਲੀ ਦੇ ਦਿਓ ਜੀ, ਰੋਟੀ ਦੇ ਦਿਓ ਜੀ, ਦੁੱਧ ਦੇ ਦਿਓ ਜੀ। ਇਹ ਹਾਲਾਤ ਅੱਜ ਸਾਡੇ ਗ੍ਰੰਥੀਆਂ ਦੇ ਕਰ ਦਿੱਤੇ ਨੇ ਇਹਨਾਂ ਧਰਮ ਦੇ ਠੇਕੇਦਾਰਾਂ ਨੇ। ਇਸ ਕਰਕੇ ਤਾਂ ਕੋਈ ਗ੍ਰੰਥੀ ਨਹੀਂ ਬਣ ਰਿਹਾ। ਸਾਡੇ ਸਿੱਖਾਂ ਦੀਆਂ ਕੋਠੀਆਂ ਬੜੀਆਂ, ਬਿਜ਼ਨਸ ਵੱਡੇ, ਕਾਰੋਬਾਰ ਵੱਡੇ, ਸਾਡੀਆਂ ਸੰਸਥਾਵਾਂ ਦੇ ਕੋਲ ਪੈਸੇ ਦੀ ਕੋਈ ਘਾਟ ਨਹੀਂ। ਸਭ ਤੋਂ ਵੱਧ ਪੰਜਾਬ ਸਰਕਾਰ ਤੋਂ ਬਰਾਬਰ ਵੱਧ ਬਜਟ ਸਾਡਾ, ਪਰ ਸਾਡੇ ਗ੍ਰੰਥੀਆਂ ਦੇ ਬੱਚੇ, ਉਹਨਾਂ ਨੂੰ ਚੰਗੀ ਕੋਈ ਪੜ੍ਹਾਈ ਦਾ ਅੱਜ ਤੱਕ ਸਾਡੀਆਂ ਸੰਸਥਾਵਾਂ ਪ੍ਰਬੰਧ ਨਹੀਂ ਕਰ ਸਕੀਆਂ। ਮੈਂ ਕਈ ਗ੍ਰੰਥੀ ਸਿੰਘ ਵਿਚਾਰੇ ਧੱਕੇ ਖਾਂਦੇ ਦੇਖੇ ਆ, ਕਦੇ ਕਿਸੇ ਦਫ਼ਤਰ ਤੇ ਜਾਂਦੇ, ਜੀ ਸਾਡੇ ਇੱਕ ਬੱਚੇ ਦੀ ਫੀਸ ਮਾਫ ਕਰਾ ਦਿਓ। ਉਹ ਕਹਿੰਦੇ ਜੀ ਜਾਓ ਅੰਮ੍ਰਿਤਸਰ, ਉੱਥੇ ਲਿਖਾਓ, ਉੱਥੇ ਕੋਈ ਨੇੜੇ ਨਹੀਂ ਲੱਗਣ ਦਿੰਦਾ। ਰੋਂਦੇ ਨੇ ਮੇਰੇ ਕੋਲ, ਦੱਸਦੇ ਨੇ ਵੀ ਆਹ ਹਾਲਾਤ ਆ ਸਾਡੇ। ਤੇ ਤੁਸੀਂ ਕ੍ਰਿਸਚਨਾਂ ਦੇ ਸਕੂਲਾਂ 'ਚ ਜਾ ਕੇ ਦੇਖੋ, ਅਠਾਰਾਂ ਪਰਸੈਂਟ ਕੋਟਾ ਸਪੈਸ਼ਲ ਰੱਖਿਆ ਵਾ ਉਹਨਾਂ ਨੇ, ਜਿਹੜੇ ਈਸਾਈ ਬੱਚੇ ਨੇ, ਜਿਹੜੇ ਈਸਾਈ ਬਣ ਰਹੇ ਨੇ, ਉਹਨਾਂ ਦੀ ਪੜ੍ਹਾਈ ਫ੍ਰੀ, ਅਠਾਰਾਂ ਪਰਸੈਂਟ ਕੋਟਾ ਉਹਨਾਂ ਦਾ। ਸੌ ਦੇ ਵਿੱਚੋਂ ਅਠਾਰਾਂ ਬੱਚਿਆਂ ਦੀਆਂ ਸੀਟਾਂ ਖਾਲੀ ਰੱਖਣਗੇ ਉਹ, ਵੀ ਸਾਡੇ ਸਕੂਲ 'ਚ ਬੱਚੇ ਪੜ੍ਹਾਓ, ਈਸਾਈ ਬਣੋ ਤੇ ਤੁਹਾਡੇ ਬੱਚਿਆਂ ਦੀ ਇਹ ਪੜ੍ਹਾਈਆਂ ਫ੍ਰੀ। ਤੇ ਅੱਜ ਸਾਡੀਆਂ ਸੰਸਥਾਵਾਂ ਕਿੱਥੇ ਆ? ਅੱਜ ਸਾਡੀਆਂ ਸੰਸਥਾਵਾਂ ਦਾ ਪੈਸਾ ਰਾਜਨੀਤਿਕ ਲੋਕਾਂ ਵਾਸਤੇ ਵਰਤਿਆ ਜਾ ਰਿਹਾ।
ਗੋਲਕਾਂ ਦਾ ਪੈਸਾ ਰਾਜਨੀਤੀ ਦੇ ਪ੍ਰਚਾਰ ਵਾਸਤੇ ਵਰਤਿਆ ਜਾ ਰਿਹਾ। ਗੱਲਾਂ ਕੌੜੀਆਂ ਨੇ, ਇਹ ਗੱਲਾਂ ਕਰਨ ਵਾਸਤੇ ਮਰਦ ਹੋਣਾ ਚਾਹੀਦਾ ਹੈ, ਇਹ ਗੱਲਾਂ ਕਰਨ ਵਾਸਤੇ ਦਮ ਹੋਣਾ ਚਾਹੀਦਾ ਹੈ। ਅੱਜ ਹਾਲਾਤ ਕੀ ਨੇ ਸਾਡੇ ਪ੍ਰਚਾਰਕਾਂ ਦੇ? ਅੱਜ ਸਾਡੇ ਗ੍ਰੰਥੀਆਂ ਦੇ ਕੋਠਿਆਂ ਦੀਆਂ ਛੱਤਾਂ ਡਿੱਗ ਰਹੀਆਂ ਨੇ। ਸਾਡਾ ਅਠਾਰਾਂ ਸਾਲ ਦਾ ਬੱਚਾ ਗ੍ਰੰਥੀ ਪ੍ਰਚਾਰ ਕਰਨ ਜਾਂਦਾ, ਪਾਠ ਕਰਨ ਜਾਂਦਾ, ਆਪਣੇ ਬੱਚੇ ਦਾ ਪਰਿਵਾਰ ਦਾ ਪੇਟ ਪਾਲਦਾ ਬੱਚਾ ਅਠਾਰਾਂ ਸਾਲਾਂ ਦਾ, ਜਦੋਂ ਮੁੜ ਕੇ ਆ ਕੇ ਘਰੇ ਸੌਂਦਾ, ਰਾਤ ਨੂੰ ਵਰਖਾ ਪੈਂਦੀ, ਛੱਤ ਉੱਪਰ ਡੁੱਬ ਜਾਂਦੀ ਆ, ਬੱਚਾ ਮਰ ਜਾਂਦਾ। ਸਾਡੇ ਗ੍ਰੰਥੀ, ਇਹ ਹਾਲਾਤ ਨੇ ਸਾਡੇ ਗ੍ਰੰਥੀਆਂ ਦੇ ਘਰਾਂ ਦੇ। ਕੌਣ ਹੈ, ਕੌਣ ਸੁਣਦਾ? ਅੰਨੀ ਪੀਂਦੀ ਕੁੱਤੇ, ਕਿਆ ਕਹਿੰਦੇ ਜੀ, ਬੋਲ ਦੋ। ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਕਿ ਕੋਈ ਗੰਦਾ ਗੀਤ ਗਾਵੇ ਸਾਡੇ ਵਿਆਹਾਂ 'ਚ, ਸਾਡੀ ਬੱਚੀਆਂ ਦੇ ਸਾਹਮਣੇ ਗੰਦੇ ਗੰਦੇ ਗੀਤ ਗਾਵੇ, ਸਾਡੀਆਂ ਬੱਚੀਆਂ ਨੂੰ ਨਚਾਉਂਦਾ ਡੀਜੇ ਪਰ, ਅਸੀਂ ਪੰਜ ਸੌ ਰੁਪਇਆ ਵਾਰਦੇ ਹਾਂ ਉਹਦੇ ਪਰ। ਹਾਂ, ਨਜ਼ਾਰਾ ਆ ਗਿਆ, ਸਵਾਦ ਆ ਗਿਆ, ਵੀ ਸਵਾਦ ਆ ਗਿਆ। ਸਾਡਾ ਪ੍ਰਚਾਰਕ ਕੋਈ ਵਿਚਾਰਾ ਕੀਰਤਨ ਕਰਦਾ, ਉਹਨੂੰ ਜਦੋਂ ਪੈਸੇ ਦੇਣੇ, ਪਰਸ ਵਿੱਚੋਂ ਦਸ ਰੁਪਏ ਕੱਢਣੇ ਜਿਹੜੇ ਮਲੇ ਵੇ ਹੋਣ, ਜਿਹੜੇ ਰੇਹੜੀ ਵਾਲੇ ਨੇ ਮੋੜੇ ਵੇ ਹੋਣ। ਗੱਲਾਂ ਸੱਚੀਆਂ ਨੇ। ਆਪਣੇ ਪ੍ਰਚਾਰਕਾਂ ਨੂੰ ਉੱਚਾ ਚੱਕੋ, ਸਤਿਕਾਰ ਕਰੋ ਪ੍ਰਚਾਰਕਾਂ ਦਾ, ਰਾਗੀਆਂ ਦਾ, ਪ੍ਰਚਾਰਕਾਂ ਦਾ ਸਤਿਕਾਰ ਕਰੋ। ਤੇ ਜਿਨ੍ਹਾਂ ਨੇ ਸਾਡੇ ਸਾਨੂੰ ਕੁਛ ਸੁਣਾਉਣਾ, ਜਿਨ੍ਹਾਂ ਨੇ ਸਾਨੂੰ ਚੰਗੀ ਸਿੱਖਿਆ ਦੇਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪ੍ਰਚਾਰਕਾਂ ਨੂੰ ਭਰ ਭਰ ਕੇ ਢਾਲਾਂ ਵੰਡਦੇ ਸੀ ਪੈਸਿਆਂ ਦੀਆਂ, ਸੋਨੇ ਦੀਆਂ ਮੋਹਰਾਂ ਦੀਆਂ, ਆਪਣੇ ਕਵੀਆਂ ਨੂੰ। ਤੇ ਅੱਜ ਅੱਜ ਸਾਡੇ ਵਾਲੇ ਵਿਚਾਰੇ ਮਿੰਨਤਾਂ ਕਰਦੇ ਆ ਜੀ।